ਜਿੱਥੇ ਇੱਕ ਪਾਸੇ ਹੜ੍ਹਾਂ ਨੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਤਬਾਹੀ ਮਚਾਈ ਹੋਈ ਹੈ ਅਤੇ ਲੋਕਾਂ ਦਾ ਵੱਡੇ ਪੱਧਰ 'ਤੇ ਨੁਕਸਾਨ ਹੋ ਗਿਆ ਹੈ, ਉੱਥੇ ਹੀ ਹੜ੍ਹ ਪੀੜਤ ਲੋਕਾਂ ਦੀ ਸਹਾਇਤਾ ਦੇ ਲਈ ਸੰਸਥਾਵਾਂ ਅੱਗੇ ਆ ਰਹੀਆਂ ਹਨ। ਰੋਪੜ ਦੇ ਵਿੱਚ ਹੀ ਵੀ ਗੁਰਦੁਆਰਾ ਹੈੱਡ ਦਰਬਾਰ ਸਾਹਿਬ ਤੋਂ ਰਾਹਤ ਸਮੱਗਰੀ ਦੇ ਦਰਜਨਾਂ ਤੋਂ ਵੱਧ ਟਰੱਕ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਰਵਾਨਾ ਕੀਤੇ ਗਏ। ਗੁਰਦੁਆਰਾ ਹੈੱਡ ਦਰਬਾਰ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਅਵਤਾਰ ਸਿੰਘ ਵੱਲੋਂ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਸਮੱਗਰੀ ਭੇਜੀ ਗਈ।
ਇਹਨਾਂ ਨੂੰ ਥੋੜੇ ਪਿੱਛੇ ਕਰਾਓ ਗੱਡੀਆਂ ਨੂੰ, ਨਹੀਂ ਆਪਣੀਆਂ ਅੱਗੇ ਕਰਾ ਦਿਓ। ਉਹ ਬਿੰਦੇ, ਉਹ ਕਾਲੇ, ਉਹ ਕਾਲੇ।
ਆ ਕਾਰ ਕਢਾਓ ਯਾਰ, ਆ ਲਵਾਓ ਗੱਡੀਆਂ, ਡਰਾਈਵਰ ਆਏ ਨੇ, ਆਏ ਕਰੋ। ਉਹ ਜੇ ਨਹੀਂ ਡਰਾਈਵਰ ਹੈ, ਹੋਰ ਬੰਦੇ ਗੱਡੀਆਂ ਲਾ ਦਿਓ।
ਬਾਬਾ ਜੀ ਲੋਕ ਆ ਜੀ, ਮੈਂ ਦੇਖ ਆਇਆ ਸਾਰੇ।
ਹਾਂਜੀ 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 ਅੱਲਾ ਸਿੰਗਲ ਬੈਡ। ਮੈਂ ਤਾਂ ਆ ਕੇ
ਮੂਰਖ ਨਾ ਕੋਈ ਸਿਆਣਾ, ਵਰਤੇ ਸਭ ਕੁਝ ਤੇਰਾ ਭਾਣਾ। ਪਰਮੇਸ਼ਰ ਦਾ ਹੀ ਹੁਕਮ ਹੈ, ਉਹਦੇ ਹੁਕਮ ਅਨੁਸਾਰ ਸਾਰਾ ਕੁਝ ਹੋ ਰਿਹਾ ਹੈ। ਪਰ ਫਿਰ ਵੀ ਜਦੋਂ ਕੁਦਰਤੀ ਆਫਤਾਂ ਆਉਂਦੀਆਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਆਫਤਾਂ ਦਾ ਬਾਖੂਬੀ ਦੇ ਨਾਲ ਮੁਕਾਬਲਾ ਕਰ ਸਕੀਏ, ਕਿਉਂਕਿ ਪੰਜਾਬ ਦੇ ਜੰਮਿਆਂ ਨਿੱਤ ਨਵੀਆਂ ਮੁਹਿੰਮਾਂ ਹੁੰਦੀਆਂ। ਇਸ ਕਰਕੇ ਕਿਸਾਨਾਂ ਦਾ ਭਾਵੇਂ ਬਹੁਤ ਵੱਡਾ ਨੁਕਸਾਨ ਹੋਇਆ। ਜੋ ਕਿਸਾਨ ਆ ਸਾਡੀ ਰੀੜ੍ਹ ਦੀ, ਸਾਡੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਆ। ਕਿਸਾਨ ਤੋਂ ਬਿਨਾਂ ਨਾ ਸਾਡਾ ਦੇਸ਼ ਤਰੱਕੀ ਕਰ ਸਕਦਾ ਅਤੇ ਨਾ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਇਸ ਕਰਕੇ ਜੇ ਜ਼ਿਆਦਾ ਮਾਰ ਪਈ ਆ, ਕਿਸਾਨੀ 'ਤੇ ਮਾਰ ਪਈ ਆ। ਸੋ ਜੇ ਅਸੀਂ ਆਪਣੇ ਪਰਸਨਲ ਤੌਰ 'ਤੇ ਆਪਣੀ ਗੱਲ ਕਰੀਏ, ਸਾਡੇ ਗੁਰਦੁਆਰੇ ਹੋਰ ਸਾਡੀਆਂ ਸੰਸਥਾਵਾਂ ਹਨ, ਸਾਨੂੰ ਜੇ ਸਭ ਤੋਂ ਵੱਧ ਸਹਿਯੋਗ ਮਿਲਦਾ, ਅਸੀਂ ਇੱਥੇ ਜ਼ਮੀਨ ਪੱਧਰੀ ਕਰੀ, ਹੋਰ ਸਾਡੇ ਡੰਗਰਾਂ ਦੇ ਪਹਿਲਾਂ ਚਾਰਾ ਆ, ਹੋਰ ਕਣਕ ਝੋਨਾ ਸਾਰਾ ਸਾਨੂੰ ਜ਼ਿਮੀਂਦਾਰਾਂ ਵੱਲੋਂ ਹੀ ਮੁਹੱਈਆ ਕੀਤਾ ਜਾਂਦਾ। ਇਸ ਕਰਕੇ ਇਸ ਟਾਈਮ ਸਾਡਾ ਬਹੁਤ ਵੱਡਾ ਫਰਜ਼ ਬਣ ਜਾਂਦਾ ਕਿ ਜਿਨ੍ਹਾਂ ਨੇ ਸਾਡਾ ਸਾਰਾ ਸਾਲ ਸਾਡੀ ਮਦਦ ਕਰਦੇ, ਉਹਨਾਂ ਨੂੰ ਤਾਂ ਕਿਤੇ ਲੋੜ ਪੈਂਦੀ ਆ, ਉਹਦੇ ਵਿੱਚ ਅਸੀਂ ਅਵੇਸਲੇ ਨਾ ਹੋਈਏ, ਅਸੀਂ ਤਨਦੇਹੀ ਦੇ ਨਾਲ ਉਹਨਾਂ ਦੀ ਮਦਦ ਕਰੀਏ ਤਾਂ ਕਿ ਅਸੀਂ ਅਕਿਰਤ ਘਣ ਨਾ ਬਣ ਸਕੀਏ। ਤਨਦੇਹੀ ਨਾਲ ਮਦਦ ਕਰਕੇ ਅਸੀਂ ਆਪਣੇ ਫਰਜ਼ ਨੂੰ ਪਛਾਣਦੇ ਹੋਏ ਥੋੜ੍ਹਾ ਜਿਹਾ ਕੁਛ ਵੀ ਨਹੀਂ ਕਿ ਹੁੰਦਾ ਕਿਸੇ ਦੇ, ਜੇ ਆਪਾਂ ਕਹਿ ਦਈਏ ਵੀ ਕਿਸੇ ਦੇ ਜ਼ਖਮ ਉਹਦੇ ਆਪਾਂ ਥੋੜ੍ਹਾ ਜਿਹਾ ਫੂਕ ਮਾਰ ਕੇ ਰਾਹਤ ਦੇਣ ਦੀ ਗੱਲ ਆ, ਕਿਉਂਕਿ ਨੁਕਸਾਨ ਹੀ ਐਡਾ ਵੱਡਾ ਹੋ ਗਿਆ। ਪਰ ਫਿਰ ਵੀ ਜਦੋਂ ਜਿਹੜਾ ਦਰਿਆ ਭਾਵੇਂ ਸਤਲੁਜ ਚੱਲਦਾ ਭਾਵੇਂ ਬਿਆਸ ਚੱਲਦਾ, ਜਿੱਥੋਂ ਚੱਲਦਾ ਇੱਕ ਛੋਟੇ ਨਾਲੀ ਦੇ ਰੂਪ ਵਿੱਚ ਚੱਲਦਾ, ਵੱਧਦਾ ਵੱਧਦਾ ਦੇਖੋ ਭਿਆਨਕ ਰੂਪ ਧਾਰ ਲੈਂਦਾ। ਉਸੇ ਤਰ੍ਹਾਂ ਜਿਹੜੀਆਂ ਸੰਸਥਾ ਜੇ ਕੁਝ ਨਾ ਕੁਝ ਥੋੜ੍ਹਾ ਥੋੜ੍ਹਾ ਲੈ ਕੇ ਜਾਣਗੀਆਂ, ਉਹਨਾਂ ਜ਼ਿਮੀਂਦਾਰਾਂ ਵਾਸਤੇ, ਉਹਨਾਂ ਪੀੜਤਾਂ ਵਾਸਤੇ ਬਹੁਤ ਵੱਡਾ ਆਸਰਾ ਬਣ ਜਾਣਾ। ਸੋ ਅਸੀਂ ਥੋੜ੍ਹਾ ਜਿਹਾ ਉਪਰਾਲਾ ਕੀਤਾ, ਅਸੀਂ ਡੇਰਾ ਬਾਬਾ ਨਾਨਕ ਅਤੇ ਰਮਦਾਸ ਵਾਲੀ ਸਾਈਡ 'ਤੇ ਜਾਣਾ। ਉੱਥੇ ਸਾਡੇ ਬੰਦੇ ਪਹਿਲਾਂ ਹੀ ਹੈਗੇ ਆ, ਇਲਾਕੇ ਦੇ ਭੇਤੀ ਆ, ਦਸ ਵੀ ਬਾਰਾਂ ਸਾਲ ਉਸ ਇਲਾਕੇ ਦੇ ਵਿੱਚ ਰਿਹਾ। ਸੋ ਇਸ ਕਰਕੇ ਸਾਡਾ ਅਸੀਂ ਇਹ ਨਹੀਂ ਅਸੀਂ ਉੱਥੇ ਜਾ ਕੇ ਮਾਲ ਸਿੱਟ ਦੇਣਾ ਵੀ ਮੁੜਨ ਦੀ ਕਰਨੀ ਆ। ਅਸੀਂ ਉੱਥੇ ਦੋਨੇ ਪਾਸੇ, ਅਜਨਾਲੇ ਪਾਸੇ ਵੀ ਅਤੇ ਡੇਰਾ ਬਾਬਾ ਨਾਨਕ ਪਾਸੇ ਅਸੀਂ ਇੱਕ ਜਗ੍ਹਾ ਦੇਖ ਲਿਆ ਸਟੋਰ, ਉਹਨਾਂ 'ਚ ਅਸੀਂ ਮਾਲ ਰੱਖ ਦੇਣਾ। ਉੱਥੇ ਸਾਡੇ ਬੰਦੇ, ਕਿਸ਼ਤੀ ਅਸੀਂ ਇੱਕ ਆਪਣੀ ਮੁੱਲ ਲੈ ਲਈ ਅਤੇ ਇੱਕ ਹੋਰ ਆ ਰਹੀ ਆ, ਅਤੇ ਕਿਸ਼ਤੀਆਂ ਦੇ ਰਾਹੀਂ, ਟਰਾਲੀਆਂ ਦੇ ਰਾਹੀਂ ਜਿੱਥੇ ਵੀ ਯੋਗ ਜਗ੍ਹਾ, ਮਤਲਬ ਹਾਂ ਇਹਨਾਂ ਨੂੰ ਚਾਹੀਦੀ ਕਿ ਪਿੰਡ ਵਾਲੇ ਇਲਾਕੇ ਨੂੰ ਸਭ ਕੁਝ ਪਤਾ ਹੁੰਦਾ, ਖੋਹ ਖੁੱਟ ਨਹੀਂ ਅਸੀਂ ਹੋਣ ਦੇਣੀ। ਨਾ ਮੈਂ ਬਾਕੀ ਨੂੰ ਵੀ ਕਹਾਂਗਾ ਵੀ ਜਿਹੜਾ ਵੀ ਕੋਈ ਮਾਲ ਦੇ ਕੇ ਜਾਂਦਾ ਉਹਨੂੰ ਇਸ ਢੰਗ ਦੇ ਨਾਲ ਵਰਤਾਉਣ ਕਿ ਉਹ ਲੋੜਵੰਦਾਂ ਤੱਕ ਪਹੁੰਚ ਸਕੇ, ਤਾਂ ਕਿ ਰਸਤੇ ਲੁੱਟ ਖਸੁੱਟ ਨਾ ਹੋ ਸਕੇ। ਸੋ ਅਸੀਂ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹਾਂ ਬੜੇ ਢੰਗ ਦੇ ਨਾਲ ਜਿਹੜਾ ਮਾਲ ਵਰਤਾਉਣਾ। ਸੋ ਭਾਵੇਂ ਮਾਲ ਹੈ ਵੀ ਕਾਫੀ ਹੈ, ਪਰ ਜੇ ਉਸ ਚੀਜ਼ ਨੂੰ ਦੇਖਿਆ ਜਾਵੇ ਤਾਂ ਬੜਾ ਥੋੜ੍ਹਾ। ਸੋ ਅੱਗੇ ਲਈ ਵੀ ਅਸੀਂ ਜਿਹੜਾ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸੰਗਤਾਂ ਸਹਿਯੋਗ ਦੇਈ ਜਾਣਗੀਆਂ, ਅਸੀਂ ਵੱਧ ਤੋਂ ਵੱਧ ਉਹ ਇਲਾਕੇ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਇੰਨਾ ਮੈਂ ਪਰਮੇਸ਼ਰ ਦਾ ਇੱਕ ਸ਼ੁਕਰਗੁਜ਼ਾਰ ਹਾਂ ਕਿ ਸਾਡਾ ਰੋਪੜ ਜ਼ਿਲ੍ਹਾ ਹਿੱਟ ਲਿਸਟ 'ਤੇ ਹੁੰਦਾ, ਮੈਂ ਇੱਥੇ ਬਲਾਚੌਰ ਹਿੱਟ ਲਿਸਟ 'ਤੇ ਹੁੰਦਾ। ਇਹ ਦੋਨੇ ਅਜੇ ਤੱਕ ਬਚਤ ਆ, ਮਹਾਰਾਜ ਇਸੇ ਤਰ੍ਹਾਂ ਇਹਨਾਂ ਦੀ ਬਚਤ ਰੱਖੇ ਤਾਂ ਕਿ ਜਿਹੜਾ ਸਾਡਾ ਸਾਰਾ ਧਿਆਨ ਆ ਉਹਨਾਂ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਉਹਨਾਂ ਦੀ ਭਰਪਾਈ ਵਾਸਤੇ ਅਸੀਂ ਕੋਸ਼ਿਸ਼ ਕਰ ਸਕੀਏ। ਮੈਂ ਆਪਣੇ ਵੱਲੋਂ ਐਸ ਐਸ ਪੀ ਸਾਹਿਬ ਰੋਪੜ ਦਾ, ਸਰਦਾਰ ਖੁਰਾਣਾ ਸਾਹਿਬ ਜੀ ਦਾ, ਐਸ ਡੀ ਐਮ ਸਾਹਿਬ ਬਲਾਚੌਰ ਦਾ, I S ਅਫਸਰਾਂ ਦੇ ਨਾਲ ਪਹਿਲਾਂ ਉਹ ਵੀ I S I S ਅਫਸਰ ਹਨ। ਸੋ ਉਹ ਪਟਮਾ ਸਮਾਂ ਕੱਢ ਕੇ ਮੀਂਹ ਪੈਂਦੇ ਵਿੱਚ ਇੱਥੇ ਪਹੁੰਚੇ ਆ। ਮੈਂ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਕਿਉਂਕਿ ਜਦੋਂ ਸੰਸਥਾ ਦੇ ਨਾਲ ਹੋਰ ਸਰਕਾਰ ਪ੍ਰਸ਼ਾਸਨ ਖੜ੍ਹ ਦੇਵੇ, ਅਫਸਰ ਸਾਹਿਬਾਨ ਖੜ੍ਹ ਜਾਣ, ਕੋਈ ਐਸੀਆਂ ਸਮੱਸਿਆ ਵੀ ਹੁੰਦੀਆਂ ਜਿਹੜੀਆਂ ਆਪਣੇ ਆਪ ਹੱਲ ਹੋ ਜਾਂਦੀਆਂ। ਸੋ ਇਹਨਾਂ ਦੇ ਸਹਿਯੋਗ ਦੇ ਲਈ ਮੈਂ ਬਹੁਤ ਵੱਡਾ ਧੰਨਵਾਦੀ ਹਾਂ, ਰਿਣੀ ਹਾਂ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਪ ਜੀ ਭਾਵੇਂ ਕੋਈ ਬੱਚਾ, ਭਾਵੇਂ ਬੁੱਢਾ, ਭਾਵੇਂ ਕਿਸੇ ਕੋਲ ਇੱਕ ਰੁਪਈਏ ਸਮਰੱਥ ਹੈ, ਭਾਵੇਂ ਕਿਸੇ ਕੋਲ ਲੱਖ ਰੁਪਈਏ ਸਮਰੱਥ ਹੈ, ਉਹ ਸਾਰੇ ਇਸ ਪਾਸੇ ਹਿੱਸਾ ਪਾਉਣ। ਮੈਂ ਨਹੀਂ ਕਹਿੰਦਾ ਵੀ ਸਾਨੂੰ ਦੇਣ, ਦੇਣ ਉੱਥੇ ਜਿੱਥੇ ਯੋਗ ਢੰਗ ਦੇ ਨਾਲ ਲੱਗ ਸਕੇ, ਤਾਂ ਕਿ ਆਪਾਂ ਉਹਨਾਂ ਕਿਸਾਨ ਵੀਰਾਂ ਦੀ, ਹੋਰ ਜੋ ਹੜ੍ਹ ਪ੍ਰਪੀੜਤ ਮਜ਼ਦੂਰ ਹਨ, ਕੋਈ ਵੀ ਕਿਸੇ ਪਿੰਡ ਵਿੱਚ ਜਿਹੜਾ ਵੀ ਕੋਈ ਰਹਿੰਦਾ, ਐਨੀ ਪਰਸਨ, ਆਪਾਂ ਉਹਦੀ ਵੱਧ ਤੋਂ ਵੱਧ ਮਦਦ ਕਰ ਸਕੀਏ। ਮੈਂ ਤੁਹਾਡੇ ਸਾਰੇ ਚੈਨਲਾਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਕਿਉਂ ਅੱਜ ਦੇ ਯੁੱਗ ਵਿੱਚ ਇਹ ਬੜਾ ਜ਼ਰੂਰੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਸੀ ਕਿ ਪਰਿਵਾਰ ਸ਼ਾਲਾ ਸਾਹਿਬ ਅਠਾਸੀ ਦੇ ਵਿੱਚ ਦਾਸ ਪਰਿਵਾਰ ਸ਼ਾਲਾ ਸਾਹਿਬ ਵਿਖੇ ਸੀ, ਉੱਥੇ ਹੜ੍ਹ ਦੀ ਬੜੀ ਭਿਆਨਕ ਹੋਈ ਇਲਾਕੇ ਦੇ ਵਿੱਚ, ਪਰ ਉਸ ਟਾਈਮ ਦੇ ਵਿੱਚ ਸਾਡੇ ਕੋਲ ਬਾਈ ਦਿਨ ਅਸੀਂ ਲੰਗਰ ਪਿੰਡਾਂ ਵਿੱਚ ਦਿੱਤਾ। ਸਾਡੇ ਕੋਲ ਦੋ ਤਿੰਨ ਕੁਇੰਟਲ ਆਟਾ ਅਤੇ ਤਕਰੀਬਨ ਸਾਡੇ ਕੋਲ ਪੰਜਾਹ ਦੇ ਘੱਟ ਕਿਲੋ ਦੇ ਦਾਲ ਅਤੇ ਦੋ ਤਿੰਨ ਪੰਡਾਂ ਸਾਰੀਆਂ ਸਾਡੇ ਕੋਲ ਰਾਸ਼ਨ ਦੀ ਆਈਆਂ। ਅਤੇ ਅੱਜ ਦੇਖੋ ਸੰਗਤਾਂ ਦੇ ਸੇਵਾ ਤੁਹਾਡੇ ਸਾਹਮਣੇ ਤਕਰੀਬਨ ਬਾਰਾਂ ਟਰੱਕ ਭਰੇ ਖੜ੍ਹੇ ਆ, ਥੋੜ੍ਹੀ ਜਿਹੀ ਦੋ ਚਾਰ ਦਿਨ ਦੀ ਕਾਲ ਦੇ ਵਿੱਚ। ਇਸ ਕਰਕੇ ਸਾਰਾ ਜੋ ਹੈ ਪ੍ਰੈਸ ਦਾ ਕਾਰਜ ਹੈ। ਪ੍ਰੈਸ ਲੋਕਾਂ ਦੀਆਂ ਜਿਹੜੀਆਂ ਲੋੜਾਂ ਉਹ ਸੰਗਤਾਂ ਤੱਕ ਪਹੁੰਚਾਉਂਦੀਆਂ, ਸਰਕਾਰ ਤੱਕ ਪਹੁੰਚਾਉਂਦੀਆਂ, ਜਿਹੜੇ ਸਰਕਾਰ ਦੀ ਆਵਾਜ਼, ਸੰਸਥਾਵਾਂ ਦੀ ਆਵਾਜ਼ ਹੁੰਦੀ ਹੈ, ਲੋਕਾਂ ਤੱਕ ਪਹੁੰਚਾਉਂਦੀ ਆ। ਸੋ ਤੁਹਾਡਾ ਸਾਰੀ ਪ੍ਰੈਸ ਦਾ, ਸਾਰੇ ਚੈਨਲਾਂ ਦਾ ਮੈਂ ਬਹੁਤ ਰਿਣੀ ਹਾਂ, ਧੰਨਵਾਦੀ ਹਾਂ ਕਿ ਤੁਸੀਂ ਮੀਂਹ ਪੈਂਦੇ ਵਿੱਚ ਆਪਣੇ ਫਰਜ਼ ਨੂੰ ਪੂਰਾ ਕਰਨ ਦੇ ਲਈ ਇੱਥੇ ਪਹੁੰਚੇ ਹਾਂ। ਸਾਰਾ ਪ੍ਰਸ਼ਾਸਨ ਅਤੇ ਅਸੀਂ ਸਾਰੇ ਗੁਰਦੁਆਰੇ ਸਮੂਹ ਸੇਵਾਦਾਰ ਤੁਹਾਡਾ ਇਲਾਕਾ ਨਿਵਾਸੀ ਰਿਣੀ ਹਾਂ, ਧੰਨਵਾਦੀ ਹਾਂ। ਤੁਹਾਡੇ ਤੋਂ ਅੱਗੇ ਵੀ ਲਈ ਵੀ ਆਸ ਕਰਦੇ ਹਾਂ ਕਿ ਤੁਸੀਂ ਲੋਕਾਂ ਦੇ ਲਈ ਪ੍ਰੇਰ ਕੇ ਉਹਨਾਂ ਜ਼ਿਮੀਂਦਾਰਾਂ ਦੀ, ਉਹਨਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਕੋਈ ਵੀ ਬੰਦਾ ਉਹਦੀ ਵੱਧ ਤੋਂ ਵੱਧ ਮਦਦ ਕਰਨ ਦੇ ਲਈ ਭਰਪੂਰ ਹਿੱਸਾ ਪਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਸਮਾਜ ਸੇਵੀ ਜਾਂ ਧਾਰਮਿਕ ਸੰਸਥਾਵਾਂ ਦਾ ਕਿੱਡਾ ਕੁ ਵੱਡਾ ਤੁਸੀਂ ਰੋਲ ਮੰਨਦੇ ਹੋ ਇਸ ਟਾਈਮ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਹੁਤ ਵੱਡਾ ਰੋਲ ਜਿਹੜਾ ਹੈ ਸਾਰੇ ਨਿਭਾਉਣ ਜਾ ਰਹੇ ਨੇ। ਐਡਮਿਨਿਸਟ੍ਰੇਸ਼ਨ ਵੀ ਨਾਲ ਖੜਾ ਹੈ, ਪੁਲਿਸ ਮਹਿਕਮਾ ਨਾਲ ਖੜਾ ਹੈ ਤੇ ਸਾਰੇ ਜਿਹੜੇ ਨੇ ਰਲ ਮਿਲ ਕੇ ਕੰਮ ਕਰ ਰਹੇ ਨੇ। ਇਹ ਅੱਜ ਇਹੋ ਜਿਹਾ ਟਾਈਮ ਹੈ ਜਦੋਂ ਪੰਜਾਬ ਥੋੜੇ ਜਿਹੇ ਕਾਫੀ ਅ, ਅਹਿਮੀਅਤ ਵਾਲੇ ਟਾਈਮ 'ਚ ਗੁਜ਼ਰ ਰਿਹਾ ਹੈ। ਕੁਝ ਏਰੀਆਜ਼ ਜਿਹੜੇ ਨੇ ਬਹੁਤ ਹੀ ਜ਼ਿਆਦਾ ਪੀੜਿਤ ਨੇ, ਉੱਤੇ ਗੁਰਦਾਸਪੁਰ ਹੋ ਗਏ, ਅੰਮ੍ਰਿਤਸਰ ਹੋ ਗਏ ਤੇ ਪਠਾਨਕੋਟ ਹੋ ਗਿਆ, ਤੇ ਉਹਦੇ ਵਿੱਚ ਜਿਹੜੇ ਵੀ ਸਾਰੇ ਅਸੀਂ ਸਹਿਯੋਗ ਦੇ ਸਕਦੇ ਹਾਂ, ਜਿਵੇਂ ਵੀ ਆਪਾਂ ਸਾਰੇ ਪੰਜਾਬੀਆਂ ਨੇ ਦਿੱਤਾ ਹੈ, ਅੱਜ ਵੀ ਸਾਰੇ ਦੇ ਰਹੇ ਹਾਂ। ਤੇ ਆਹ ਸਾਰੇ ਐਡਮਿਨਿਸਟ੍ਰੇਸ਼ਨ ਹੋ ਗਏ, ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਜਿਹੜੇ ਨੇ, ਉਹਨਾਂ ਦੇ ਬਾਬਾ ਜੀ ਨੇ ਬਹੁਤ ਜ਼ਿਆਦਾ ਅ, ਰਲ ਮਿਲ ਕੇ ਸਾਰੇ ਕੰਮ ਕਰ ਰਹੇ ਨੇ, ਅੱਗੇ ਵੀ ਕਰਦੇ ਰਵਾਂਗੇ। ਤੇ ਬਸ ਸਭ ਨੂੰ ਇਹੀ ਬੇਨਤੀ ਹੈ ਵੀ ਸਾਰੇ ਇਸ ਅ, ਮੁਸ਼ਕਿਲ ਟਾਈਮ ਤੇ ਸਾਰੇ ਖੜੇ ਰਹਿਣ ਤੇ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਇਸ ਜਿਹੜੀ ਮੁਸ਼ਕਿਲ ਸਮੇਂ ਹੈ ਉਹ ਤੋਂ ਬਾਹਰ ਕੱਢੀਏ। ਧੰਨਵਾਦ ਜੀ।
ਠੀਕ ਹੈ, ਉਹ ਸਭ ਤੋਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਇਸ ਟਾਈਮ ਤੇ ਪੰਜਾਬ ਵਿੱਚ ਕਾਫੀ ਹੜ੍ਹ ਦੀ ਮਾਰ ਪਈ ਹੈਗੀ ਹੈ ਔਰ ਗੁਰਦੁਆਰਾ ਸਾਹਿਬ ਸ੍ਰੀ ਕੋਟ ਪੁਰਾਣ ਅ, ਹੈਡ ਦਰਬਾਰ ਵੱਲੋਂ ਜਿਹੜਾ ਹੈਗਾ ਇਹ ਟਰੱਕ ਰਾਸ਼ਨ ਦੇ ਭਰੇ ਹੋਏ ਜਿਹੜੇ ਹੈਗੇ ਨੇ, ਲੋਕਾਂ ਦੀ ਸੇਵਾ ਵਾਸਤੇ ਭੇਜੇ ਜਾ ਰਹੇ ਹੈਗੇ ਨੇ। ਔਰ ਕਾਫੀ ਪੰਜਾਬੀ ਜਿਹੜੇ ਹੈਗੇ ਨੇ, ਹਮੇਸ਼ਾ ਪਹਿਲਾਂ ਵੀ ਜਿਹੜਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਹੈ। ਜਦੋਂ ਦੂਜੇ ਸੂਬਿਆਂ ਵਿੱਚ ਵੀ ਜਦੋਂ ਕੋਈ ਪ- ਪੀੜਿਤ ਪੀੜਾ ਆਉਂਦੀ ਹੈਗੀ ਹੈ ਤੇ ਪੰਜਾਬ ਦੇ ਲੋਕ ਜਾ ਕਰਕੇ ਉੱਥੇ ਸੇਵਾ ਕਰਦੇ ਹੈਗੇ ਨੇ। ਔਰ ਅੱਜ ਆਪਣੇ ਹੀ ਸੂਬੇ 'ਚ ਆਪਾਂ ਇਸ ਚੀਜ਼ ਨਾਲ ਪੀੜਿਤ ਹੈਗੇ ਆ ਔਰ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਅ, ਪੇਸ਼ ਹੋ ਰਿਹਾ ਹੈਗਾ। ਉਸ ਕਰਕੇ ਅ, ਸਾਰੇ ਲੋਕ ਕਾਫੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈਗੇ ਨੇ। ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦੀ ਹੈਗਾ ਕਿ ਉਹ ਐਡਮਿਨਿਸਟ੍ਰੇਸ਼ਨ ਦੇ ਨਾਲ ਹੋ ਕਰਕੇ ਲੋਕਾਂ ਦੀ ਸੇਵਾ ਕਰ ਰਹੇ ਹੈਗੇ ਨੇ। ਪਹਿਲਾਂ ਵੀ ਇਹਨਾਂ ਦੀ ਟੀਮ ਉੱਥੇ ਹੈਗੀਆਂ ਨੇ ਜਿਹੜੀ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੀਆਂ ਹੈਗੀਆਂ ਨੇ। ਔਰ ਅੱਗੇ ਵੀ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਵੀ ਵੱਧ ਚੜ੍ਹ ਕੇ ਹਿੱਸਾ ਲਓ ਤਾਂ ਜੋ ਆਪਾਂ ਪੰਜਾਬ ਨੂੰ ਇਸ ਆਪਦਾ ਤੋਂ ਬਾਹਰ ਕੱਢ ਸਕੀਏ।
ਠੀਕ ਹੈ ਜੀ।